ਡੌਗ ਅਵਾਰਾ ਕੁੱਤਿਆਂ ਦੀ। ਦੇਖਿਆ ਜਾਵੇ ਤਾਂ ਅਵਾਰਾ ਕੁੱਤਿਆਂ ਨੂੰ ਅਕਸਰ ਲੋਕਾਂ ਵੱਲੋਂ ਦੁਤਕਾਰਿਆ ਜਾਂਦਾ ਹੈ ਅਤੇ ਲੋਕਾਂ ਵਿੱਚ ਇਹ ਵੀ ਸ਼ੌਂਕ ਪਾਇਆ ਗਿਆ ਕਿ ਲੋਕ ਮਹਿੰਗੇ ਤੋਂ ਮਹਿੰਗੇ ਕੁੱਤੇ ਆਪਣੇ ਘਰਾਂ ਵਿੱਚ ਰੱਖਦੇ ਹਨ। ਇਹਨਾਂ ਅਵਾਰਾ ਕੁੱਤਿਆਂ ਨੂੰ ਸਾਂਭਣ ਲਈ ਸਾਡੇ ਨਾਲ ਇੱਕ ਮੌਜੂਦ ਨੇ ਨੌਜਵਾਨ, ਜੋ ਕਿ ਇੱਕ ਸ਼ੋਰੂਮ ਚਲਾ ਰਹੇ ਇਲੈਕਟ੍ਰੋਨਿਕਸ ਗੁੱਡਸ ਦਾ, ਤੇ ਉਹਨਾਂ ਨੇ ਹੁਣ ਤੱਕ ਸੈਂਕੜਾ ਕੁੱਤਿਆਂ ਦੀ ਮਦਦ ਕੀਤੀ ਆ, ਜੋ ਕਿ ਅਵਾਰਾ ਡੌਗ ਗਲੀਆਂ ਵਿੱਚ ਫਿਰਦੇ ਹਨ, ਫੱਟੜ ਕੁੱਤਿਆਂ ਦੀ। ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ। ਹਾਂਜੀ, ਕੀ ਨਾਂ ਜੀ?
ਜਗਦੀਪ ਸ਼ਰਮਾ।
ਅ, ਸ਼ਰਮਾ ਜੀ, ਜਿਹੜੇ ਤੁਸੀਂ ਇਹ ਅਵਾਰਾ ਕੁੱਤਿਆਂ ਨੂੰ ਸਾਂਭ ਰਹੇ ਹੋ, ਆਪਣੇ ਸ਼ੋਰੂਮ 'ਚ ਵੀ ਤੁਹਾਡੇ ਦੇਖਿਆ ਸੀ, ਇਹ ਤੁਸੀਂ ਕਦੋਂ ਤੋਂ ਤੁਹਾਡੇ 'ਚ ਭਾਵਨਾ ਆਈ?
ਜੀ। ਤਕਰੀਬਨ ਤਿੰਨ ਚਾਰ ਸਾਲ ਹੋ ਗਏ ਜੀ।
ਤਿੰਨ ਚਾਰ ਸਾਲ ਪਹਿਲਾਂ। ਕੀ ਗੱਲ ਕਦੋਂ ਕਿੱਥੋਂ ਪੈਦਾ ਹੋਈ ਤੁਹਾਡੇ 'ਚ ਇਹ ਭਾਵਨਾ?
ਮੇਨ ਹੀ ਬਸ ਇੱਕ ਡੌਗ ਸੀਗਾ ਤੇ ਤਕਰੀਬਨ ਜਦੋਂ ਸਾਡੀ ਸ਼ਾਪ ਦੇ ਬਾਹਰ ਪਿਆ, ਬਹੁਤ ਜ਼ਿਆਦਾ ਸੀਰੀਅਸ ਸੀ, ਕੋਈ ਉਹਨੂੰ ਪੁੱਛ ਨਹੀਂ ਰਿਹਾ ਸੀਗਾ ਵੀ ਹਾਂ ਮੇਨ ਹਰ ਬੰਦਾ ਜੇ ਮੰਨ ਲਾ ਦੇ ਉਹ ਚੀਕਾਂ ਮਾਰੀ ਜਾਂਦਾ ਸੀ। ਮੇਰੇ ਬੇਟੇ ਨੇ ਉਹਨੂੰ ਥੋੜ੍ਹਾ ਜਿਹਾ ਇਲਾਜ ਕਰਨ ਲਈ ਦੇਖਣ ਲੱਗ ਗਿਆ ਕਿ ਹਾਂ, ਉਸ ਤੋਂ ਬਾਅਦ ਫਿਰ ਮੈਂ ਕੋਸ਼ਿਸ਼ ਕਰੀ, ਉਹਦੇ ਨਾਲ ਇੰਨਾ ਪਿਆਰ ਪੈ ਗਿਆ ਕਿ ਆਖਿਰਕਾਰ ਉਹ ਬਚ ਗਿਆ। ਉਸ ਤੋਂ ਬਾਅਦ ਸ਼ੁਰੂਆਤ ਹੋ ਗਈ, ਪਰਮਾਤਮਾ ਨੇ ਇੱਧਰਲੇ ਪਾਸੇ ਲਾ ਤਾ ਮੈਨੂੰ।
ਇਹ ਕਿੰਨੇ ਸਾਲ ਪਹਿਲਾਂ ਸ਼ੁਰੂਆਤ ਕੀਤੀ ਸੀ ਆਪਾਂ?
ਤਕਰੀਬਨ ਤਿੰਨ ਚਾਰ ਸਾਲ ਪਹਿਲਾਂ।
ਇਹ ਤਿੰਨ ਚਾਰ ਸਾਲ ਪਹਿਲਾਂ ਸ਼ੁਰੂ ਕੀਤੀ ਤੇ ਹੁਣ ਤੱਕ ਕਿੰਨੇ ਕੁ ਕੁੱਤਿਆਂ ਨੂੰ ਤੁਸੀਂ ਜਿਹੜਾ ਇਹਨਾਂ ਨੂੰ ਅਵਾਰਾ ਡੌਗਾਂ ਨੂੰ ਸੰਭਾਲ ਚੁੱਕੇ ਹੋ?
ਨਹੀਂ, ਮੈਂ ਤਾਂ ਜੀ ਕੀ ਸੰਭਾਲਣਾ, ਸੰਭਾਲਣਾ ਤਾਂ ਉੱਪਰ ਵਾਲਾ। ਮੈਂ ਮੇਨ ਕੋਸ਼ਿਸ਼ ਆ ਅਜੇ ਤੱਕ ਮੈਂ ਕਹਿੰਦੇ ਆ ਜੇ ਚੰਗਾ ਕਰਮ ਕਰੀਏ ਤਾਂ ਯਾਦ ਨਾ ਰੱਖੀਏ ਕਿ ਹਾਂ ਇੰਨੇ ਕਰ ਲਏ, ਤਾਂ ਤਕਰੀਬਨ ਪਤਾ ਨਹੀਂ ਹੈ ਵੀ ਕਿੰਨੇ ਕੁ ਕਰ ਲਏ। ਜਿੰਨੀ ਡਿਊਟੀ ਲਾਈ ਜਾਂਦਾ ਉੱਪਰ ਵਾਲਾ, ਉਨਾ ਕਰਮ ਕਰੀ ਜਾਂਦੇ ਆ।
ਪਰ ਦੇਖਣ 'ਚ ਮਿਲਦਾ ਆਮ ਲੋਕਾਂ ਵੱਲੋਂ ਇਹਨਾਂ ਅਵਾਰਾ ਕੁੱਤਿਆਂ ਨੂੰ ਦੁਤਕਾਰਿਆ ਜਾਂਦਾ। ਇਹ ਕੁੱਤੇ ਕਿਸੇ ਦੇ ਘਰ ਦੇ ਮੂਹਰੇ ਜੇ ਇੱਕ ਰੋਟੀ ਖਾ ਲੈਣ, ਇਹਨਾਂ ਤੋਂ ਵੱਧ ਵਫਾਦਾਰ ਨਹੀਂ ਮੰਨਿਆ ਗਿਆ। ਪਰ ਦੁਤਕਾਰਨ ਦੇ ਕੀ ਕਾਰਨ ਹੁੰਦੇ?
ਲੋਕਾਂ ਦੀ ਸੋਚ ਆ, ਰਾਖਸ਼ ਪਹਿਲਾਂ ਵੀ ਸੀ, ਰਾਖਸ਼ ਹੁਣ ਵੀ ਨੇ। ਆਪਾਂ ਪਹਿਲਾਂ ਕਹਿੰਦੇ ਹਾਂ ਕਿ ਸਤਯੁਗ ਸੀ, ਠੀਕ ਹੈ, ਕਿ ਹੁਣ ਕਲਯੁਗ ਆ, ਹੁਣ ਵੀ ਰਾਖਸ਼ ਨੇ। ਸੋਚ ਆਪਣੀ ਆਪਣੀ ਡਿਪੈਂਡ ਹੁੰਦੀ ਲੋਕਾਂ ਦੀ।
ਪਰ ਸੋਚ 'ਚ ਦੇਖਿਆ ਜਾਵੇ ਤਾਂ ਮਹਿੰਗੇ ਤੋਂ ਮਹਿੰਗੇ ਕੁੱਤੇ ਲਿਆਂਦੇ ਜਾਂਦੇ ਨੇ, ਦੋ ਦੋ ਤਿੰਨ ਤਿੰਨ ਲੱਖ ਦੇ ਆਮ ਤੌਰ 'ਤੇ ਅਸੀਂ ਦੇਖਦੇ ਹਾਂ, ਪਰ ਇਹਨਾਂ ਕੁੱਤਿਆਂ ਨੂੰ ਰੋਟੀ ਪਾਉਣ ਲੱਗੇ ਲੋਕਾਂ ਨੂੰ ਕੀ ਪੈਦਾ ਹੁੰਦਾ, ਇਸ ਇਹ ਕਿਉਂ ਭਾਵਨਾ ਕਿਉਂ ਨਹੀਂ ਪੈਦਾ ਹੁੰਦੀ?
ਹੂੰ, ਇਹਦੇ ਬਾਰੇ ਕੀ ਕਹਿ ਸਕਦਾ ਜੀ, ਮੇਰੇ ਹੁਣ ਉਹਨਾਂ ਦੀ ਸੋਚ ਆ ਕੀ ਆ। ਮੇਨ ਇਹਨਾਂ ਨੂੰ ਜੇ ਸਟ੍ਰੀਟ ਡੌਗ ਨੂੰ ਪਿਆਰ ਕਰਨ, ਇਹਨਾਂ ਦੀ ਸੰਭਾਲ ਰੱਖਣ, ਮੈਂ ਕਹਿੰਦਾ ਉਹਨਾਂ ਨਾਲੋਂ ਬੈਟਰ ਨੇ ਸਾਰੇ।
ਤੇ ਹੁਣ ਤੁਸੀਂ ਕਿੱਥੇ ਕਿੱਥੇ ਕੁੱਤੇ ਰੱਖੇ ਆ? ਤੁਹਾਡੇ ਸ਼ੋਰੂਮ 'ਚ ਵੀ ਰੱਖੇ ਹੋਏ ਨੇ, ਹੋਰ ਸਮਰਾਲੇ 'ਚ ਕਿੱਥੇ ਕਿੱਥੇ ਰੱਖੇ?
ਤਕਰੀਬਨ ਕਈ ਸਾਡੇ ਕੋਲ ਜਗ੍ਹਾ ਦੀ ਪ੍ਰੋਬਲਮ ਹੋ ਰਹੀ ਆ। ਹੁਣ ਮੰਨ ਲਓ ਆਈ ਸੀ ਆਈ ਸੀ ਬੈਂਕ ਦੇ ਸਾਹਮਣੇ ਆ, ਪਾਣੀ ਵਾਲੀ ਟੈਂਕੀ ਕੋਲੇ ਆ, ਮਾਛੀਵਾੜਾ ਰੋਡ 'ਤੇ ਨੇ, ਦੁਰਲੱਭ ਨਗਰ 'ਚ ਨੇ, ਐਂ ਡਿਵਾਈਡ ਕਰੇ ਹੋਣੇ ਜਿੱਥੇ ਜਿੱਥੇ ਹੈਗੇ ਨੇ, ਰਹਿੰਦੇ ਨੇ ਇਹ।
ਇਹ ਇਹਨਾਂ ਦੀ ਸੇਵਾ ਤੁਸੀਂ ਇਕੱਲੇ ਕਰਦੇ ਹੋ ਜਾਂ ਤੁਹਾਡੇ ਨਾਲ ਕੋਈ ਟੀਮ ਵਰਕ ਹੈਗਾ, ਨਾਲ ਮੈਂਬਰ ਜੁੜੇ ਹੋਏ ਨੇ?
ਮੈਂਬਰ ਤਾਂ ਤਕਰੀਬਨ ਸਾਡੀ ਇੱਕ ਸੰਸਥਾ ਬਣੀ ਸੀ, ਸੰਸਥਾ 'ਚ ਤਕਰੀਬਨ ਦੋ ਚਾਰ ਬੰਦੇ ਇਹੋ ਜਿਹੇ ਨੇ ਜਿਹੜੇ ਵਿਚਾਰੇ ਆਪਣੇ ਨਾਲ ਕਰਨ ਲੱਗੇ ਨੇ, ਉਹ ਅਲੱਗ ਕਰੀ ਜਾਂਦੇ ਨੇ, ਅਸੀਂ ਆਪਣਾ ਅਲੱਗ ਕਰੀ ਜਾਂਦੇ ਹਾਂ। ਮੇਨ ਸੰਸਥਾ ਦਾ ਗਾਹਾਂ ਕੋਈ ਰਿਸਪੌਂਸ ਹੀ ਨਹੀਂ ਆਇਆ ਹੈਗਾ। ਫਿਰ ਉੱਪਰ ਵਾਲੇ ਦੀ ਕਿਰਪਾ ਨਾਲ ਹੁਣ ਛੱਡ ਤਾਂ ਸਕਦਾ ਨਹੀਂ ਸੀ ਇਹਨਾਂ ਨੂੰ ਮੈਂ ਕਿ ਹਾਂ ਵੀ ਮੰਨ ਲਓ ਮੈਂ ਕਿਸੇ ਦੇ ਸਹਾਰੇ ਛੱਡਾਂ। ਲੱਗੇ ਹੋਏ ਆ ਕੰਮ ਕਰਨ, ਹੁਣ ਡਿਊਟੀ ਲਾਤੀ ਉੱਪਰ ਵਾਲੇ ਨੇ ਸਾਡੀ।
ਇਹਨਾਂ ਨੂੰ ਖੁਰਾਕ 'ਚ ਕੀ ਦਿੰਦੇ ਹੋ, ਉਹਨਾਂ ਦੀ ਡਾਈਟ ਕੀ ਰੱਖੀ ਹੈ ਤੁਸੀਂ?
ਸਵੇਰੇ ਦੁੱਧ ਆ ਜੀ ਅਤੇ ਬ੍ਰੈਡ ਹੁੰਦੇ ਨੇ, ਉਸ ਤੋਂ ਬਾਅਦ ਦੁਪਹਿਰੇ ਦਹੀਂ ਆ, ਰਾਤ ਨੂੰ ਫਿਰ ਮੰਨ ਲਾ ਤਕਰੀਬਨ ਦੁੱਧ ਨਾਲ ਹੋ ਗਿਆ ਜਾਂ ਰੋਟੀਆਂ ਲੈ ਲਈਆਂ ਜਾਂ ਘਰੋਂ ਸਾਡੇ ਬਣ ਜਾਂਦੀਆਂ ਨੇ। ਫਿਰ ਅਸੀਂ ਘਰੇ ਮੰਨ ਲਓ ਹੋਟਲ ਤੋਂ ਵੀ ਰੋਟੀ ਲੈ ਕੇ ਬਣੀ ਬਣਾਈ ਨਾਲ ਉਹਨੂੰ ਮਿਕਸ ਕਰਕੇ ਫਿਰ ਨਾਲ ਦੇਈ ਦੀ ਆ।
ਜਿਵੇਂ ਕਿ ਦੇਖਿਆ ਜਾਵੇ ਆਹ ਅਕਸਰ ਸੜਕਾਂ 'ਤੇ ਅਸੀਂ ਦੇਖਦੇ ਹਾਂ, ਜਿਹੜੇ ਕੁੱਤਿਆਂ ਨੂੰ ਕਈ ਵਾਰ ਗੱਡੀਆਂ ਫੇਟ ਮਾਰ ਜਾਂਦੇ, ਸੱਟਾਂ ਲੱਗ ਜਾਂਦੀਆਂ, ਉਹਨਾਂ ਕੁੱਤਿਆਂ ਨੂੰ ਸਾਂਭਦੇ ਹੋ?
ਹਾਂਜੀ ਹਾਂਜੀ, ਮੇਨ ਮਕਸਦ ਸਾਡਾ ਉਹੀ ਆ। ਜ਼ਿਆਦਾਤਰ ਤਾਂ ਤਕਰੀਬਨ ਸਾਡੇ ਕੋਲ ਉਹੀ ਡੌਗਸ ਨੇ ਜਿਹੜੀਆਂ ਮੰਨ ਲਾ ਸੱਟ ਪੇਟ ਨੇ ਲੱਗੀਆਂ ਹੋਈਆਂ, ਉਹਨਾਂ ਦਾ ਫਿਰ ਟਰੀਟਮੈਂਟ ਕਰਕੇ ਵੀ ਸਾਡੇ ਕੋਲ ਰਹੀ ਜਾਂਦੇ ਨੇ। ਹੋਰ ਕੀ ਆ, ਕਿਉਂਕਿ ਉਹਨਾਂ ਨਾਲ ਪਿਆਰ ਪੈ ਜਾਂਦਾ, ਉਹ ਜਾਣਦੇ ਨਹੀਂ ਕਿਤੇ।
ਔਰ ਦੇਖਿਆ ਜਾਵੇ ਜਦੋਂ ਸੱਟ ਲੱਗਣ ਤੋਂ ਬਾਅਦ ਤੁਸੀਂ ਲੈ ਕੇ ਆਉਂਦੇ ਹੋ ਤਾਂ ਇਹਨਾਂ ਦਾ ਫਿਰ ਕੋਈ ਡਾਕਟਰ ਵੀ ਰੱਖਿਆ ਆਪਾਂ?
ਡਾਕਟਰ ਹੈਗੇ ਨੇ, ਤਿੰਨ ਚਾਰ ਡਾਕਟਰ ਨੇ ਜਿਹੜੇ ਜਿਨ੍ਹਾਂ ਦੀ ਸਾਡੀ ਟੀਮ ਹੈ, ਜੇ ਜਿਨ੍ਹਾਂ ਨੂੰ ਕਾਲ ਕਰੀਦੀ ਹੈ ਉਸ ਟਾਈਮ ਕਈ ਵਾਰੀ ਹਾਜ਼ਰ ਹੁੰਦੇ ਨੇ, ਕਈ ਵਾਰੀ ਨਹੀਂ ਹੁੰਦੇ। ਜਿਹੜਾ ਹਾਜ਼ਰ ਹੁੰਦਾ ਉਹਨਾਂ ਨੂੰ ਅਸੀਂ ਮਿਲ ਲਈਦਾ ਵੀ ਆਖਰਕਾਰ ਛੇਤੀ ਜਿਹਾ ਹੈਲਪ ਹੋ ਜਾਵੇ।
ਹੁਣ ਕਿੰਨੇ ਕੁੱਤੇ ਤੁਹਾਡੇ ਕੋਲ ਇਸ ਟਾਈਮ?
ਤਕਰੀਬਨ ਮੈਂ ਕਹਿੰਦਾ ਨੱਬੇ ਕੁ ਦੇ ਹੋਣੇ ਆ ਜੀ ਤਕਰੀਬਨ।
ਪਰ ਇੱਕ ਕੁੱਤੇ 'ਤੇ ਕਿੰਨਾ ਖਰਚਾ ਆ ਜਾਂਦਾ ਖਾਣ ਪੀਣ ਦਾ?
ਖਾਣ ਪੀਣ ਦਾ ਤਕਰੀਬਨ ਡੇਲੀ ਜੀ ਮੰਨ ਲਓ ਮੇਰੇ ਨੀਅਰ ਅਬਾਊਟ ਮੇਰੇ ਹਿਸਾਬ ਨਾਲ ਸਾਡਾ ਮੰਥਲੀ ਅਸੀਂ ਜੋੜਿਆ ਸੀ ਅੱਸੀ ਪਚਾਸੀ ਹਜ਼ਾਰ ਰੁਪਏ ਹੋ ਜਾਂਦਾ ਤਕਰੀਬਨ।
ਇਹ ਅੱਸੀ ਪਚਾਸੀ ਹਜ਼ਾਰ ਰੁਪਇਆ ਕਿਵੇਂ ਮੈਨੇਜ ਕਰਦੇ ਹੋ ਤੁਸੀਂ?
ਤਕਰੀਬਨ ਇੱਕ ਤਕਰੀਬਨ ਤੀਹ ਕੁ ਹਜ਼ਾਰ ਤੁਹਾਡੇ ਦੁੱਧ ਦਾ ਹੀ ਹੋ ਜਾਂਦਾ ਜੀ। ਉਹ ਇੱਕ ਰੱਬ ਦਾ ਬੰਦੇ ਆ ਜਿਹੜੇ ਸਾਨੂੰ ਮਿਲੇ ਵੀ ਆਖ ਮੈਂ ਤਾਂ ਕਦੇ ਵੀ ਨਹੀਂ ਸੀ ਸੋਚ ਹੁੰਦੀ ਕਿ ਇਹੋ ਜਿਹੀ ਨਾਲ ਸਪੋਰਟ ਮੇਰੀ ਕਰ ਦੇਣਗੇ। ਉਹਨਾਂ ਨੇ ਮੈਨੂੰ ਕਾਲ ਕਰੀ ਕਿ ਤੁਸੀਂ ਸ਼ਰਮਾ ਜੀ ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਉਹਨਾਂ ਨੇ ਮੈਨੂੰ ਕਿਹਾ ਕਿ ਘਬਰਾਓ ਨਾ ਤੁਸੀਂ, ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਮੈਨੂੰ ਨਹੀਂ ਜਾਣਦੇ, ਨਾ ਮੇਰਾ ਉਹ ਮੈਂ ਮੈਂ ਤੁਹਾਡੇ ਦੁੱਧ ਦਾ ਖਰਚਾ ਮੈਂ ਤੁਹਾਡੇ ਹਾਇਰ ਕਰੂੰਗਾ।
ਜਾਣੀ ਕਿ ਕਹਿਣ ਦਾ ਮਤਲਬ ਪਰਮਾਤਮਾ ਵੱਲੋਂ ਮਦਦ ਹੋਈ ਜਾ ਰਹੀ ਹੈ ਇਹਨਾਂ ਦੀ।
ਹਾਂ, ਦੇਖੋ ਇਹ ਤਾਂ ਮੈਂ ਕਹਿ ਸਕਦਾ ਰੱਬ ਦੇਖਿਆ ਤਾਂ ਹੈ ਨਹੀਂ, ਅਤੇ ਉਹ ਇਨਸਾਨ ਨੇ ਸਾਡਾ, ਅਸੀਂ ਉਹਨੂੰ ਭੁੱਲ ਨਹੀਂ ਸਕਦੇ ਕਿ ਉਹ ਸਾਡੀ ਸਪੋਰਟ ਕਰਨ ਲੱਗ ਗਿਆ। ਕਹਿੰਦੇ ਵੀ ਕੋਈ ਗੱਲ ਨਹੀਂ, ਘਬਰਾਓ ਨਾ, ਇੰਨੇ ਚਿਰ ਹੋ ਗਏ ਤੁਸੀਂ ਸਾਥ ਕਰਦੇ ਨੂੰ, ਮੈਂ ਤੁਹਾਡੇ ਨਾਲ ਖੜੂੰਗਾ।
ਨਹੀਂ, ਇਹਨੂੰ ਦੇਖਦੇ ਹੋਏ ਘਰ ਦੇ ਨਹੀਂ ਕਹਿੰਦੇ ਮੈਂਬਰ ਵੀ ਇਹ ਕਿਹੜੇ ਕੰਮ ਕਰਨ ਲੱਗ ਗਏ ਤੁਸੀਂ, ਕਿੱਧਰ ਨੂੰ ਤੁਰ ਪਏ ਹੋ?
ਕਹਿੰਦੇ ਨੇ ਕਈ ਵਾਰੀ ਮੰਨ ਲਾ ਤੰਗ ਪਰੇਸ਼ਾਨ ਪਹਿਲਾਂ ਪਹਿਲਾਂ ਹੋ ਜਾਂਦੇ ਸੀ, ਹੁਣ ਕੀ ਆ ਮੇਰੀ ਵਾਈਫ ਵੀ ਆਪਣੇ ਨਾਲ ਹੋ ਗਈ ਵੀ ਹਾਂ ਮੇਰੇ ਬੇਟਾ ਵੀ ਹੋ ਜਾ। ਬੇਟਾ ਤਾਂ ਪਹਿਲਾਂ ਸ਼ੁਰੂ ਤੋਂ ਇਹੋ ਜਿਹਾ ਸੀ, ਉਹ ਨਾਲ ਹੀ ਤੁਰ ਪਿਆ ਵੀ ਚਲੋ ਠੀਕ ਹੈ ਜੀ ਹੁਣ ਪਾਪਾ ਜਦ ਹਟਦੇ ਨਹੀਂ, ਇਹਨਾਂ ਦਾ ਦਿਲ ਇਹੋ ਜਿਹਾ ਪਿਆਰ ਕਰ ਰਹੇ ਨੇ, ਉਹ ਵੀ ਵਿਚਾਰੇ ਪਿਆਰ ਕਰਦੇ ਨੇ। ਘਰੇ ਵੀ ਸਾਡੇ ਕੋਲ ਸਟਰੀਟ ਡੋਗ ਨੇ, ਬਾਹਰ ਵੀ ਨੇ। ਘਰ ਦੇ ਨਾਲ ਇੱਕ ਦੁਕਾਨ ਆ, ਉਹ ਕੱਲ੍ਹ ਅਸੀਂ ਖੋਲ੍ਹ ਕੇ ਉਹਨਾਂ ਨੂੰ ਕੀ ਕਰਿਆ ਕਿ ਠੰਡ ਹੁਣ ਠੰਡ ਹੋਣ ਲੱਗ ਗਈ, ਤਕਰੀਬਨ ਦਸੰਬਰ ਦਾ ਮਹੀਨਾ ਇਹੋ ਜਿਹਾ ਆਉਣਾ ਕਿ ਬਹੁਤ ਬਿਮਾਰ ਹੋਣਗੇ। ਤਕਰੀਬਨ ਸਾਡੇ ਡੋਗੀਸ ਕਈ ਮਰ ਵੀ ਗਏ ਠੰਡ ਦੇ ਕਾਰਨ ਕਰਕੇ ਬਾਹਰ ਸੜਕਾਂ 'ਤੇ। ਉਹਨਾਂ ਨੂੰ ਅਸੀਂ ਦੁਕਾਨ ਖਾਲੀ ਖੁੱਲੀ ਕਰਾ ਕੇ ਉੱਥੇ ਰਖਵਾਏ ਨੇ ਵੀ ਉੱਥੇ ਰਹਿ ਸਕਣ।
ਨਹੀਂ, ਹੁਣ ਤੁਸੀਂ ਸਵੇਰੇ ਸਾਝਰੇ ਪੰਜ ਵਜੇ ਉੱਠ ਜਾਂਦੇ ਹੋ, ਫਿਰ ਜਾ ਕੇ ਜਗ੍ਹਾ ਜਗ੍ਹਾ 'ਤੇ ਜਿੱਥੇ ਰੱਖਿਆ ਦੁੱਧ ਦਿੰਦੇ ਹੋ, ਟਾਈਮ ਕਾਫੀ ਦਿੰਦੇ ਹੋ, ਅਤੇ ਦੁਕਾਨਦਾਰੀ ਵੇਲੇ ਕਦੋਂ ਟਾਈਮ ਦਿੰਦੇ ਹੋ?
ਫਿਰ ਮੈਂ ਨੌ ਵਜੇ ਤਕਰੀਬਨ ਜੀ ਸਾਢੇ ਕੁ ਅੱਠ ਨੌ ਵਜੇ ਫ੍ਰੀ ਹੋ ਜਾਂਦਾ। ਸਵੇਰੇ ਸਾਢੇ ਪੰਜ ਵਜੇ ਅਲਾਰਮ ਵੱਜ ਜਾਂਦਾ, ਛੇ ਵਜੇ ਮੈਂ ਉੱਥੋਂ ਸ਼ੁਰੂ ਹੋ ਜਾਂਦਾ ਘਰੋਂ, ਸਾਢੇ ਕੁ ਅੱਠ ਨੌ ਵਜੇ ਜਾਂਦੇ ਡੇਲੀ ਮੈਨੂੰ। ਅਤੇ ਢੋਲੀ ਢਾਲੀ ਦੁੱਧ ਲੈ ਕੇ ਫਿਰ ਆ ਕੇ ਜਸਟ ਦੁਕਾਨ ਖੋਲ੍ਹਦਾ, ਫਿਰ ਬ- ਬੇਟਾ ਆ ਜਾਂਦਾ ਗਿਆਰਾਂ ਬਾਰਾਂ ਵਜੇ, ਫਿਰ ਆ ਕੇ ਮੈਂ ਨਹਾਉਣ ਨਹਾਉਣ ਜਾਂਦਾ, ਫਿਰ ਇੱਕ ਦੋ ਵਜੇ ਫਿਰ ਸ਼ੋਪ 'ਤੇ ਆਉਂਦਾ ਵਾਪਸ।
ਅਸੀਂ ਦੇਖਿਆ ਤੁਹਾਡੀ ਸ਼ੋਪ 'ਚ ਵੀ ਛੋਟੇ ਛੋਟੇ ਕਤੂਰੇ ਵੀ ਨੇ, ਵੱਡੇ ਵੀ ਨੇ। ਜਦੋਂ ਕੋਈ ਕਸਟਮਰ ਆਉਂਦਾ ਤਾਂ ਕੀ ਇਹ ਕਸਟਮਰ ਨੂੰ ਥੋੜ੍ਹਾ ਦੇਖਣ ਨੂੰ ਔਡ ਨਹੀਂ ਲੱਗਦਾ? ਕਹਿੰਦਾ ਨਹੀਂ ਤੁਹਾਨੂੰ ਕਸਟਮਰ?
ਕਸਟਮਰ ਕਹਿੰਦਾ ਜੀ, ਤਕਰੀਬਨ ਸਾਡੇ ਇਹ ਜਿਹੜੇ ਮੇਰੇ ਸਟਾਫ ਵਾਲੇ ਨੇ ਸਾਰੇ ਇੱਕ ਫੈਮਿਲੀ ਮੈਂਬਰ ਵਾਂਗੂ ਨੇ ਸਾਰੇ। ਇਹ ਪਹਿਲਾਂ ਪਹਿਲਾਂ ਤੰਗ ਪਰੇਸ਼ਾਨ ਹੁੰਦੇ ਸੀ ਕਿ ਹਾਂ ਵੀ ਕੀ ਕਰ ਰਹੇ, ਹੁਣ ਤੋਂ ਆਦੀ ਹੋ ਗਏ ਕਿ ਜਦੋਂ ਉਹਨਾਂ ਨੇ ਕਿਸੇ ਨੇ ਬਾਥਰੂਮ ਕਰਿਆ, ਜਦੇ ਚੱਕ ਚੱਕ ਕੇ ਜਦੇ ਪੋਚਾ ਲਾ ਦਿੰਦੇ ਨੇ ਵੀ ਲਾ ਲਓ ਯਾਰ, ਹੁਣ ਤਾਂ ਆਦੀ ਹੋ ਗਏ। ਆ ਪਰਫਿਊਮ ਲੱਗੇ ਹੋਏ ਨੇ ਜਾਂ ਨਾਲ ਦੀ ਨਾਲ ਛਿੜਕੀ ਜਾਂਦੇ ਨੇ ਵੀ ਹਾਂ ਚੱਲੋ ਡੇਲੀ।
ਦੇਖਿਆ ਜਾਵੇ ਉਧਰ ਰੋਜ਼ ਸਟਾਫ ਵੀ ਹੈਗਾ ਅੰਦਰ, ਸਟਾਫ ਨਹੀਂ ਕਹਿੰਦਾ ਜੀ ਇਹ ਤੁਸੀਂ ਕੀ ਕਰਦੇ ਹੋ ਜੀ ਤੁਹਾਡਾ?
ਸਟਾਫ ਨੇ ਵਿਚਾਰਿਆਂ ਨੇ ਕੀ ਕਹਿਣਾ, ਉਹ ਸ਼ਾਇਦ ਉਹਨਾਂ ਦੇ ਮਨ 'ਚ ਜਾਂਦਾ ਹੋਵੇ ਵੀ ਹਾਂ ਕਿੱਥੇ ਫਸ ਗਏ। ਪਰ ਕਈ ਵਾਰੀ ਕਈ ਹੁਣ ਇਹਨਾਂ ਦੀ ਸੋਚ ਇਹਨਾਂ ਦੇ ਆ ਵੀ ਹਾਂ ਵੀ ਤੰਗ ਪਰੇਸ਼ਾਨ ਆ ਕਿ ਸਹੀ ਨੇ। ਹੁਣ ਮੈਂ ਤਾਂ ਹੁਣ ਛੱਡ ਨਹੀਂ ਸਕਦਾ।
ਜੇ ਕਦੇ ਰਿਸ਼ਤੇਦਾਰੀ 'ਚ ਕਿਤੇ ਜਾਣਾ ਪਵੇ ਫਿਰ ਕਿਵੇਂ ਮੈਨੇਜ ਕਰਦੇ ਹੋ? ਕੀ ਗੱਲ, ਕੋਈ ਆਉਂਦਾ ਜਾਂ ਇਕੱਲੇ ਹੀ ਫਿਰ ਕਰਕੇ ਜਾਂ ਜਾਂਦੇ ਹੀ ਨਹੀਂ?
ਨਹੀਂ, ਮੈਂ ਮੇਰੀ ਤਾਂ ਅੱਗੇ ਕੀ ਹੁੰਦਾ ਸੀ, ਸਾਡਾ ਲਾਸਟ ਸੰਡੇ ਹੁੰਦਾ ਸੀ। ਆਹ ਸਾਡਾ ਪਿਛਲੇ ਮਹੀਨੇ ਨਿਕਲਿਆ ਕਿ ਲਾਸਟ ਸੰਡੇ, ਮੈਂ ਉਹਦੇ ਵਿੱਚ ਇੱਕ ਸਟੇਟਸ 'ਤੇ ਪਾਤਾ ਕਿ ਵੀ ਲਾਸਟ ਸੰਡੇ ਆ ਸਾਡੀ, ਕਿ ਜਿਹਨਾਂ ਨੇ ਮੈਨੂੰ ਮੈਸੇਜ ਭੇਜਿਆ ਕਿ ਵੀਰ ਜੀ ਤੁਹਾਡਾ ਤਾਂ ਲਾਸਟ ਸੰਡੇ ਕਦੇ ਤੁਹਾਨੂੰ ਕੋਈ ਛੁੱਟੀ ਨਹੀਂ ਹੈ, ਕਿਉਂਕਿ ਲੋਕਾਂ ਲਈ ਲਾਸਟ ਸੰਡੇ ਹੁੰਦਾ, ਮੇਰੇ ਲਈ ਤਾਂ ਮੈਨੂੰ ਹੁੰਦਾ ਕਿ ਭੁੱਖੇ ਬੈਠੇ ਆ। ਫਿਰ ਬੈਠੇ ਬੈਠੇ ਮੇਰਾ ਧਿਆਨ ਉੱਧਰ ਨੂੰ ਜਾਂਦਾ, ਫਿਰ ਮੈਂ ਦੁਕਾਨ ਖੋਲ੍ਹਣੀ, ਆ ਕੇ ਇਹਨਾਂ ਨੂੰ ਡੋਗੀਜ਼ ਨੂੰ ਪਾਉਣਾ। ਲੋਕ ਜਿੰਨੇ ਮੇਰੇ ਸਾਰੇ ਪਰਿਵਾਰ ਆ, ਸਾਰਾ ਜਿੰਨਾ ਟੋਟਲ ਨੱਬੇ ਡੋਗੀਜ਼ ਨੇ, ਉਹਨਾਂ ਨੂੰ ਦੁੱਧ ਪਾਉਂਦੇ ਨੌ ਦਸ ਉੱਤੇ ਵੱਜ ਜਾਂਦੇ ਨੇ। ਦੁਪਹਿਰੇ ਫੇਰ ਸ਼ੁਰੂ ਹੋ ਜਾਂਦਾ, ਰਾਤ ਨੂੰ ਫੇਰ ਸ਼ੁਰੂ ਹੋ ਜਾਂਦਾ ਵਾ।
ਦੇਖਿਆ ਜਾਵੇ ਤਾਂ ਆਮ ਘਰਾਂ ਦੇ ਵਿੱਚ ਇੱਕ ਤੋਂ ਦੋ ਤੋਂ ਵੱਧ ਡੌਗੀ ਰੱਖ ਨਹੀਂ ਹੁੰਦੇ। ਤੁਸੀਂ ਨੱਬੇ ਡੋਗੀਆਂ ਦੀ ਸੇਵਾ ਕਰ ਰਹੇ ਹੋ, ਕੁੱਤਿਆਂ ਦੀ ਸੇਵਾ ਕਰ ਰਹੇ ਹੋ, ਪਰ ਤੁਹਾਡੇ ਨਾਲ ਇਸ ਟਾਈਮ ਟੀਮ ਵਰਕ ਕੋਈ ਨਹੀਂ ਹੈ, ਇਕੱਲੇ ਲੱਗੇ ਹੋਏ, ਪਰਿਵਾਰ ਲੱਗਿਆ ਹੋਇਆ ਜਾਂ ਤੁਹਾਡਾ ਸਟਾਫ ਲੱਗਿਆ ਹੋਇਆ। ਕੀ ਚਾਹੁੰਦੇ ਹੋ ਵੀ ਤੁਹਾਡੇ ਨਾਲ ਲੋਕ ਅੱਗੇ ਆ ਕੇ ਤੁਰਨ?
ਵੈਸੇ ਤਾਂ ਲੋਕਾਂ ਨੂੰ ਅਪੀਲ ਇਹੀ ਕਰੀ ਜਾਂਦੇ, ਦੇਖੋ ਯਾਰ, ਇੱਕ ਜੇ ਮੰਨ ਲਾ ਮੈਂ ਇਕੱਲਾ ਕੁਛ ਨਹੀਂ ਕਰਨ ਜੋਗਾ ਹੈ, ਆਪਾਂ ਚੰਗੇ ਕਰਮ ਸੋਚਣਾ। ਜਦੋਂ ਇਹ ਤਾਂ ਆਪਾਂ ਰੋਟੀ ਪਾਉਂਦੇ ਹਾਂ, ਪਰਮਾਤਮਾ ਨੇ ਮੈਨੂੰ ਕੋਈ ਚੀਜ਼ ਦੀ ਕਮੀ ਨਹੀਂ ਛੱਡੀ, ਠੀਕ ਹੈ, ਮਨ ਨੂੰ ਦਿਲਾਸਾ ਹੁੰਦਾ ਕਿ ਅਸੀਂ ਚੰਗੇ ਕਰਮ ਕਰ ਰਹੇ ਹਾਂ। ਜੇ ਮਾੜਾ ਕਰਦੇ ਹਾਂ ਤਾਂ ਵੀ ਉਹਦੇ ਮਨ 'ਚ ਹੁੰਦਾ ਕਿ ਅਸੀਂ ਮਾੜਾ ਕਰ ਰਹੇ ਹਾਂ। ਹੁਣ ਚੰਗੇ ਕਰਾਂਗੇ ਤਾਂ ਤੁਹਾਡੀ ਜਿਹੜੀ ਪੀੜ੍ਹੀ ਆ ਗਾਹਾਂ ਵਾਲੀ, ਜਿੰਨਾ ਜਨਮ ਹੈਗਾ ਗਾਹਾਂ ਸੁਧਰ ਜੂ, ਨਹੀਂ ਬਾਕੀ ਤਾਂ ਬੈਠੇ ਆ ਹੁਣ ਹੋਰ ਕੀ ਆ।
ਕਦੇ ਇਸ ਤਰ੍ਹਾਂ ਹੋਇਆ ਤੁਹਾਡੀ ਦੁਕਾਨ 'ਤੇ ਕਸਟਮਰ ਵੜਨ ਲੱਗਿਆ ਹੋਵੇ, ਦੇਖ ਕੇ ਮੁੜ ਗਿਆ ਹੋਵੇ?
ਨਹੀਂ, ਹਜੇ ਤੱਕ ਤਾਂ ਹੋਇਆ ਨਹੀਂ ਹੈ। ਕਈ ਵਾਰੀ ਕਸਟਮਰ ਜਿਹੜੇ ਡੋਗੀਜ਼ ਨੇ ਜਾਂ ਕੋਈ ਇਹਨਾਂ ਦਾ ਪਹਿਰਾਵਾ ਕਈ ਵਾਰੀ ਕੋਈ ਕਸਟਮਰ ਦਾ ਹੁੰਦਾ ਅਲੱਗ ਜਿਹਾ ਹੁੰਦਾ, ਥੋੜ੍ਹਾ ਜਿਹਾ ਭੌਂਕਦੇ ਨੇ, ਫਿਰ ਇਹਨਾਂ ਨੂੰ ਚੁੱਪ ਕਰਾ ਦਈਦਾ ਵੀ ਚੁੱਪ ਬੈਠੋ, ਬੈਠੇ ਰਹਿੰਦੇ ਨੇ, ਫਿਰ ਹੋਰ ਕੀ ਹੈ।
ਦੇਖਿਆ ਨਿਊ ਬੋਰਨ ਬੇਬੀ ਵੀ ਤੁਹਾਡੇ ਕੋਲ ਹੈਗੇ ਨੇ, ਬੱਚੇ ਛੋਟੇ ਜਿਹੜੇ ਹੈਗੇ ਉਹ ਵੀ ਹੈਗੇ ਨੇ, ਉਹਨਾਂ ਦਾ ਕੋਈ ਟੀਕਾਕਰਨ ਵਗੈਰਾ ਕਰਵਾਉਂਦੇ ਹੋ?
ਕਿਹਦਾ?
ਜਿਹੜੇ ਬੱਚੇ ਹੁੰਦੇ ਆ, ਸੂੰਦੀ ਹੈ ਕੁੱਤੀ ਜਦੋਂ ਉਹਦੇ ਬੱਚੇ ਹੁੰਦੇ, ਉਹਨਾਂ ਦਾ ਟੀਕਾਕਰਨ ਵਗੈਰਾ ਕਰਵਾਉਂਦੇ ਹੋ?
ਹਾਂਜੀ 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 ਹਾਂਜੀ, ਉਹ ਤਾਂ ਤਕਰੀਬਨ ਸਾਡੇ ਡਾਕਟਰ ਬਕਾਇਦਾ ਅਸੀਂ ਨਾਲ ਹੀ ਨਾਲ ਠੀਕ ਆ, ਜਿੰਨੇ ਵੀ ਹੁੰਦੇ ਨੇ ਨਾਲ ਦੀ ਨਾਲ ਕਰਾਉਣੇ ਪੈਂਦੇ ਨੇ ਕਿ ਗਾਹਾਂ ਕਿਸੇ ਨੂੰ ਇਹ ਪ੍ਰੋਬਲਮ ਨਾ ਹੋਵੇ। ਜੇ ਕਈ ਵਾਰੀ ਇਹੋ ਜਿਹੀ ਬਿਮਾਰੀ ਆ, ਪਾਰਵੋ ਹੋ ਗਈ ਜਾਂ ਡਿਸਟੈਂਪਰ ਇੱਕ ਬਿਮਾਰੀ ਇਹੋ ਜਿਹੀ, ਉਹਨਾਂ ਦੀ ਵੀ ਡਰ ਲੱਗਦਾ ਰਹਿੰਦਾ, ਜਾਂ ਕਿਸੇ ਨੂੰ ਰਸਤੇ 'ਚ ਕੱਟਣ ਉਹਦੇ ਟੀਕਾ ਲਵਾ ਦਈਦਾ ਵੀ ਹਾਂ ਫਿਰ ਕਰ।
ਕਿੱਡੇ ਕੁ ਵੱਡੇ ਹੋ ਜਾਂਦੇ ਆ ਜਦੋਂ ਇਹਨਾਂ ਨੂੰ ਤੁਸੀਂ ਦੇ ਦਿੰਦੇ ਹੋ ਕਿਸੇ ਨੂੰ?
ਤਕਰੀਬਨ ਜਦ ਤੱਕ ਕਈ ਤਾਂ ਮੰਨ ਲਾ ਮਹੀਨੇ ਕੁ ਦੇ ਹੁੰਦੇ ਲੋਕ ਲੈ ਜਾਂਦੇ ਨੇ। ਹੁਣ ਤਕਰੀਬਨ ਇੱਕ ਕੱਲ੍ਹ ਲੈ ਕੇ ਗਏ ਨੇ। ਪਰ ਕਈ ਵਾਰੀ ਤਕਰੀਬਨ ਇਹ ਲੋਕ ਕੀ ਕਰਦੇ ਨੇ, ਲੈ ਕੇ ਛੱਡ ਦਿੰਦੇ ਨੇ ਬਾਅਦ 'ਚ ਹੀ, ਜਾਂ ਸਾਨੂੰ ਵਾਪਸ ਕਰ ਦਿੰਦੇ ਨੇ ਜਦ ਬਿਮਾਰ ਹੋ ਜਾਂਦਾ। ਅਸੀਂ ਕਹਿੰਦੇ ਹਾਂ ਲੋਕਾਂ ਨੂੰ ਅਪੀਲ ਇਹੀ ਕਰਦੇ ਹਾਂ ਕਿ ਦੇਖੋ ਹਰ ਬੰਦਾ ਅਡੋਪਟ ਕਰੇ, ਤੁਸੀਂ ਜਿੰਨੇ ਵੀ ਦੇਖੇ ਆ, ਤੁਸੀਂ ਜਿੰਨੇ ਵੀਡੀਓ ਦੇਖੇ ਹੋਣ ਮੇਰੇ ਉੱਪਰ ਜਾ ਕੇ ਦਿਖਾਏ ਨੇ, ਸਟਰੀਟ ਡੌਗ ਤਾਂ ਲੱਗਦੇ ਨਹੀਂ ਹੈਗੇ ਉਹ ਵੀ ਸਟਰੀਟ ਡੌਗ ਨੇ। ਜੇ ਇਹਨਾਂ ਦੀ ਸਾਂਭ ਸੰਭਾਲ ਰੱਖਾਂਗੇ ਤਾਂ ਮੈਂ ਕਹਿੰਦਾ ਸ਼ਰਤ ਲਾ ਲੈਣ ਕਿ ਹੋਰ ਡੌਗੀਆਂ ਨਾਲੋਂ, ਜਿੰਨੇ ਵੀ ਉਹਨਾਂ ਦੇ ਪੈਟ ਬਾਲਰ ਜਾਂ ਕੁਛ ਵੀ ਲੈਬਰੇ ਰੱਖੇ ਨੇ, ਉਸ ਤੋਂ ਬੈਟਰ ਨੇ, ਨਾਲੇ ਸਿਆਣੇ ਨੇ।